ਜਿਹੜੇ ਵੀ ਦਰਸ਼ਕ ਦੇਖ ਰਹੇ ਨੇ, ਅਗਰ ਤੁਹਾਡੇ ਇਲਾਕੇ ਦੇ ਵਿੱਚ ਕੋਈ ਲੋੜਵੰਦ ਪਰਿਵਾਰ ਦਾ ਬੱਚਾ ਹੈ, ਉਹਨੂੰ ਮਦਦ ਦੀ ਲੋੜ ਹੈ, ਬੱਚਾ ਪੜ੍ਹਨ ਵਾਲਾ ਹੈ, ਤਾਂ ਜ਼ਰੂਰ ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਬੱਚਿਆਂ ਦੀ ਮਦਦ ਕਰਾਂਗੇ।
ਦਰਸ਼ਕੋ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਯਾਰ ਜੇ ਸੇਵਾ ਕਰਨੀ ਆ ਤਾਂ ਆਹ ਕਰੋ। ਗੁਰੂ ਸਾਹਿਬ ਨੇ ਕਿਹਾ ਸੀ ‘ਗੁਰੂ ਦੀ ਗੋਲਕ ਗਰੀਬ ਦਾ ਮੂੰਹ’। ਅਸਲ ਦੇ ਵਿੱਚ ਉਹ ਸੇਵਾ ਇਹ ਇੱਥੇ ਚੱਲ ਰਹੀ ਆ ਵੀ ਜਿਹੜੀ ਗੁਰੂ ਦੀ ਗੋਲਕ ਇਹਨਾਂ ਨੇ ਗਰੀਬ ਵੱਲ ਉਹਦਾ ਮੂੰਹ ਖੋਲ੍ਹਿਆ ਹੋਇਆ ਨਾ। ਮੇਰੇ ਖਿਆਲ 'ਚ ਏਸੀ ਨੇ, ਹੈ ਨਾ ਜੀ ਸਾਰੇ?
ਸਾਰੇ ਏਸੀ ਕਲਾਸਰੂਮ ਹੈ, ਸਮਾਰਟ ਕਲਾਸਰੂਮ ਹੈ। ਤੁਸੀਂ ਇੱਥੇ ਦੇਖ ਰਹੇ ਹੋ, ਅਸੀਂ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ extra curricular activities, activity based learning ਹੋ ਗਈ, ਅਬੈਕਸ ਕਲਾਸਿਸ ਅਸੀਂ ਦੇ ਰਹੇ ਹਾਂ ਬੱਚਿਆਂ ਨੂੰ, ਤੰਤੀ ਸਾਜ਼ ਹੋ ਗਏ, ਉਹਨਾਂ ਦਾ ਮਿਊਜ਼ਿਕ, ਆਰਟ ਦਾ ਹੋ ਗਿਆ, ਸਪੋਰਟਸ ਹੋ ਗਈਆਂ, ਇਹ ਸਾਰੀਆਂ ਅਸੀਂ ਫੈਸਿਲਿਟੀਜ਼ ਨਾਲ ਪ੍ਰੋਵਾਈਡ ਕਰ ਰਹੇ ਹਾਂ।
ਅੱਛਾ, ਇੱਕ ਸਵਾਲ ਮੇਰਾ ਭੈਣ ਜੀ, ਇਹ ਕੀ ਇਕੱਲੇ ਸਿੱਖ ਧਰਮ ਵਾਸਤੇ ਆ?
ਨਹੀਂ ਜੀ, ਕੋਈ ਵੀ ਹੋਵੇ ਜਿਹੜਾ ਲੋੜਵੰਦ ਹੈ। ਉਹ ਕੋਈ ਵੀ ਹੋ ਸਕਦਾ।
ਕਿਸੇ ਵੀ ਧਰਮ ਨਾਲ ਸੰਬੰਧਿਤ?
ਕੋਈ ਵੀ ਧਰਮ। ਦੋ ਬੱਚੇ ਅਸੀਂ MBBS ਦੀ ਸਟੱਡੀ ਉਹਨਾਂ ਦੀ ਕਰਾਈ ਹੈ। ਇੱਕ ਬੱਚਾ ਹੁਣ ਸਾਡਾ BDS ਕਰ ਰਿਹਾ, ਤਿੰਨ ਬੱਚੇ ਸਾਡੇ ਲਾਅ ਦੀ ਪੜ੍ਹਾਈ ਪੂਰੀ ਕਰ ਚੁੱਕੇ ਨੇ। ਸੋ ਇਸ ਤਰ੍ਹਾਂ ਕਰਕੇ ਜਿਹੜੇ ਉੱਚ ਅਹੁਦਿਆਂ ਤੱਕ ਬੱਚਿਆਂ ਨੂੰ, 5000 ਤੋਂ ਉੱਪਰ ਬੱਚਿਆਂ ਨੂੰ ਵਜ਼ੀਫਾ ਦਿੱਤਾ ਜਾ ਰਿਹਾ ਹੈ, ਪੜ੍ਹਾਈਆਂ ਕਰਵਾਈਆਂ ਜਾ ਰਹੀਆਂ ਨੇ।
ਅੱਛਾ ਜੀ।
ਅਤੇ ਸੱਤ ਫ੍ਰੀ ਸਕੂਲ ਚੱਲ ਰਹੇ ਨੇ ਪੰਜਾਬ ਅਤੇ ਰਾਜਸਥਾਨ ਦੇ ਵਿੱਚ।
ਓਕੇ ਜੀ।
ਜਿਹਦੇ ਵਿੱਚ ਬੱਚਿਆਂ ਨੂੰ ਬਿਲਕੁਲ ਮੁਫਤ ਵਿੱਦਿਆ, ਕਾਪੀਆਂ, ਕਿਤਾਬਾਂ, ਹਰ ਚੀਜ਼ ਬੱਚਿਆਂ ਨੂੰ ਜਿਹੜੀ ਐਜੂਕੇਸ਼ਨ ਦੀ ਸਹੂਲਤ ਹੈ ਉਹ ਫ੍ਰੀ ਦਿੱਤੀ ਜਾਂਦੀ ਹੈ। ਪਰ ਜਿਹੜੇ ਹੈਗੇ ਆ, ਮੇਨ ਮੋਟਿਵ ਸਾਡਾ ਇੱਕੋ ਹੈ ਕਿ ਜਿਹੜੇ ਲੋੜਵੰਦ ਘਰਾਂ ਦੇ ਬੱਚੇ ਨੇ, ਉਹਨਾਂ ਨੂੰ ਕਿਸੇ ਤਰੀਕੇ ਅਗਰ ਪਰਿਵਾਰ ਦੇ ਵਿੱਚ ਇੱਕ ਬੱਚਾ ਵੀ ਪੜ੍ਹ ਗਿਆ, ਉਹਨਾਂ ਦਾ ਗਰੀਬੀ ਦਾ ਜਿਹੜਾ ਚੱਕਰ ਹੈ ਉਹ ਟੁੱਟ ਸਕਦਾ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਸਿੱਖਸ ਫਾਰ ਬਿਜ਼ਨਸ the meeting ਚੱਲ ਰਹੀ ਸੀ, ਉੱਥੇ ਆਏ ਹੋਏ ਸੀ। ਇੱਥੇ ਬਹੁਤ ਸਾਰੇ ਇਹੋ ਜਿਹੇ ਜਿਹੜੇ ਸੇਵਾ ਵਾਲੇ ਕਾਰਜ ਦੇਖੇ, ਮਨ ਖੁਸ਼ ਹੋ ਗਿਆ। ਉਹਨਾਂ ਦੇ ਵਿੱਚੋਂ ਇੱਕ ਸਭ ਤੋਂ ਵੱਡੀ ਸੇਵਾ ਦੇਖੀ ਜਿਹੜੀ ਸਾਡੇ ਪੰਜਾਬ ਨੂੰ, ਸਾਡੇ ਪੰਜਾਬ ਦੇ ਬੱਚਿਆਂ ਨੂੰ ਬਹੁਤ ਜ਼ਿਆਦਾ ਲੋੜ ਸੀ। ਕਿਤੇ ਨਾ ਕਿਤੇ ਹਰੇਕ ਬੰਦਾ ਸੋਚਦਾ ਹੋਊਗਾ ਵੀ ਯਾਰ ਆਹ ਕੰਮ ਸ਼ੁਰੂ ਕਰਨ ਵਾਲਾ, ਪਰ ਇਹ ਇੱਥੇ ਸ਼ੁਰੂ ਹੋਇਆ ਪਿਆ ਗਾ। ਕਹਿਣ ਤੋਂ ਭਾਵ ਐਜੂਕੇਟ ਪੰਜਾਬ ਕਰਨ ਦਾ, ਸਾਡੇ ਬੱਚਿਆਂ ਨੂੰ, ਜਿਹੜੇ ਬੱਚੇ ਜਿਨ੍ਹਾਂ ਦੇ ਮਾਂ ਪਿਓ ਨਹੀਂ ਸਿਰ ਤੇ ਜਾਂ ਜਿਹੜੇ ਘਰੋਂ ਬਹੁਤ ਜ਼ਿਆਦਾ ਗਰੀਬ ਨੇ, ਉਹਨਾਂ ਨੂੰ ਹਾਈ ਫਾਈ ਸਿੱਖਿਆ ਦੇਣ ਦੀ ਇੱਥੇ ਸੇਵਾ ਸ਼ੁਰੂ ਹੋਈ ਹੈ। ਸਾਡੇ ਨਾਲ ਸਾਡੇ ਭੈਣ ਜੀ ਨੇ। ਸਤਿ ਸ਼੍ਰੀ ਅਕਾਲ ਭੈਣ ਜੀ, ਸਵਾਗਤ ਹੈ ਜੀ। ਭੈਣ ਜੀ, ਸ਼ੁਭ ਨਾਮ ਤੁਹਾਡਾ ਜੀ?
ਮੇਰਾ ਨਾਮ ਜਸਪ੍ਰੀਤ ਕੌਰ।
ਅੱਛਾ ਜੀ, ਐਜੂਕੇਟ ਪੰਜਾਬ ਤੁਹਾਡੇ ਇੱਕ ਪੜ੍ਹ ਕੇ ਪਤਾ ਲੱਗਦਾ ਵੀ ਕਿੱਡੀ ਸੋਚ ਤਕੜੀ ਹੈ, ਹਨਾ ਜੀ? ਇਹ ਕਿੱਦਾਂ ਦੀ ਕੀ ਸੇਵਾ ਜੀ ਤੁਹਾਡੀ ਇਹ?
ਇਹ ਭਾਈ ਜਸਬੀਰ ਸਿੰਘ ਜੀ ਖਾਲਸਾ ਖੰਨੇ ਵਾਲੇ, ਉਹਨਾਂ ਵੱਲੋਂ ਆਰੰਭ ਕੀਤੀ ਹੋਈ ਸੇਵਾ ਹੈਗੀ ਹੈ ਔਰ ਸਾਡਾ ਇੱਕੋ ਮੋਟਿਵ ਹੈ ਕਿ ਪੰਜਾਬ ਨੂੰ ਖੜ੍ਹੇ ਕਰਨਾ ਹੈ।
ਹਾਂਜੀ ਹਾਂਜੀ।
ਔਰ ਉਹ ਐਜੂਕੇਸ਼ਨ ਤੋਂ ਬਿਨਾਂ ਪੋਸੀਬਲ ਨਹੀਂ ਹੈ।
ਬਿਲਕੁਲ ਜੀ, ਬਿਲਕੁਲ।
2006 ਦੇ ਵਿੱਚ ਅਰਦਾਸ ਕਰਕੇ ਇਹ ਵਾਲਾ ਪ੍ਰੋਗਰਾਮ ਉਲੀਕਿਆ ਗਿਆ।
ਜੀ।
ਤੇ ਅੱਜ ਪਰਮਾਤਮਾ ਦੀ ਕਿਰਪਾ ਦੇ ਨਾਲ 5000 ਤੋਂ ਉੱਪਰ ਬੱਚਿਆਂ ਨੂੰ ਵਜ਼ੀਫਾ ਦਿੱਤਾ ਜਾ ਰਿਹਾ ਹੈ, ਪੜ੍ਹਾਈਆਂ ਕਰਵਾਈਆਂ ਜਾ ਰਹੀਆਂ ਨੇ।
ਅੱਛਾ ਜੀ।
ਅਤੇ ਸੱਤ ਫ੍ਰੀ ਸਕੂਲ ਚੱਲ ਰਹੇ ਨੇ ਪੰਜਾਬ ਅਤੇ ਰਾਜਸਥਾਨ ਦੇ ਵਿੱਚ।
ਓਕੇ ਜੀ।
ਜਿਹਦੇ ਵਿੱਚ ਬੱਚਿਆਂ ਨੂੰ ਬਿਲਕੁਲ ਮੁਫਤ ਵਿੱਦਿਆ, ਕਾਪੀਆਂ, ਕਿਤਾਬਾਂ, ਹਰ ਚੀਜ਼ ਬੱਚਿਆਂ ਨੂੰ ਜਿਹੜੀ ਐਜੂਕੇਸ਼ਨ ਦੀ ਸਹੂਲਤ ਹੈ ਉਹ ਫ੍ਰੀ ਦਿੱਤੀ ਜਾਂਦੀ ਹੈ। ਪਰ ਜਿਹੜੇ ਹੈਗੇ ਆ, ਮੇਨ ਮੋਟਿਵ ਸਾਡਾ ਇੱਕੋ ਹੈ ਕਿ ਜਿਹੜੇ ਲੋੜਵੰਦ ਘਰਾਂ ਦੇ ਬੱਚੇ ਨੇ, ਉਹਨਾਂ ਨੂੰ ਕਿਸੇ ਤਰੀਕੇ ਅਗਰ ਪਰਿਵਾਰ ਦੇ ਵਿੱਚ ਇੱਕ ਬੱਚਾ ਵੀ ਪੜ੍ਹ ਗਿਆ, ਉਹਨਾਂ ਦਾ ਗਰੀਬੀ ਦਾ ਜਿਹੜਾ ਚੱਕਰ ਹੈ ਉਹ ਟੁੱਟ ਸਕਦਾ ਹੈ।
ਜੀ। ਬਿਲਕੁਲ ਜੀ। ਅੱਛਾ ਭੈਣ ਜੀ, ਜਿੱਦਾਂ ਹੁਣ ਆਪਾਂ ਕਹਿ ਸਕਦੇ ਹਾਂ ਵੀ ਕਿਸ ਲੈਵਲ ਤੱਕ ਤੁਸੀਂ ਉਹਨਾਂ ਬੱਚਿਆਂ ਦੀ ਹੈਲਪ ਕਰਦੇ ਹੋਗੇ?
ਅਸੀਂ ਹਰ ਲੈਵਲ ਦੇ ਬੱਚਿਆਂ ਨੂੰ, ਹੁਣ ਜਿਵੇਂ ਜਿਹੜੇ ਬੱਚੇ ਆਪਣੇ ਸਕੂਲ ਹੈ ਸਾਡੇ, ਉਹਦੇ ਵਿੱਚ ਅਸੀਂ ਨਰਸਰੀ 'ਚ ਐਡਮਿਸ਼ਨ ਦੇ ਕੇ ਪਲੱਸ 2 ਤੱਕ ਦੇ ਬੱਚੇ ਕਰਵਾ ਰਹੇ ਹਾਂ, ਬੱਚਿਆਂ ਨੂੰ ਪੜ੍ਹਾ ਰਹੇ ਹਾਂ। ਔਰ ਸਾਡੇ ਬੱਚੇ ਨੇ ਐਤਕੀ ਸਟੇਟ ਵਿੱਚੋਂ 10th rank ਲਿਆ ਹੈ। ਗਰੀਬ ਘਰ ਦਾ ਬੱਚਾ ਜਿਹਨੇ ਕਦੇ ਸੋਚਿਆ ਨਹੀਂ ਸੀ ਕਿ ਮੈਂ ਪੜ੍ਹਾਂਗਾ, ਅੱਜ ਉਹ 10th rank ਤੇ ਪਹੁੰਚਿਆ।
ਬਿਲਕੁਲ ਜੀ, ਹਾਂਜੀ।
ਤੇ ਉਸ ਤੋਂ ਇਲਾਵਾ ਜਿਹੜੇ ਬੱਚੇ ਫਾਈਨੈਂਸ਼ੀਅਲੀ ਵੀਕ ਹੈਗੇ ਨੇ, ਕਿਸੇ ਹੋਰ ਸਕੂਲਾਂ, ਕਾਲਜਿਸ ਜਾਂ ਯੂਨੀਵਰਸਿਟੀ 'ਚ ਪੜ੍ਹਦੇ ਨੇ, ਤੇ ਉਹਨਾਂ ਬੱਚਿਆਂ ਨੂੰ ਅਸੀਂ ਸਪੋਰਟ ਕਰਦੇ ਹਾਂ। ਤੇ ਦੋ ਬੱਚੇ ਅਸੀਂ MBBS ਦੀ ਸਟੱਡੀ ਉਹਨਾਂ ਦੀ ਕਰਾਈ ਹੈ। ਇੱਕ ਬੱਚਾ ਹੁਣ ਸਾਡਾ BDS ਕਰ ਰਿਹਾ, ਤਿੰਨ ਬੱਚੇ ਸਾਡੇ ਲਾਅ ਦੀ ਪੜ੍ਹਾਈ ਪੂਰੀ ਕਰ ਚੁੱਕੇ ਨੇ। ਸੋ ਇਸ ਤਰ੍ਹਾਂ ਕਰਕੇ ਜਿਹੜੇ ਉੱਚ ਅਹੁਦਿਆਂ ਤੱਕ ਬੱਚਿਆਂ ਨੂੰ ਪਹੁੰਚਾਇਆ
ਮੰਨ ਲਓ ਜਿਹੜੇ ਸੱਤ ਸਕੂਲ ਤੁਹਾਡੇ, ਉਹ ਤਾਂ ਹੋ ਗਈ ਖਾਸ ਖੇਤਰ ਦੇ ਵਿੱਚ ਹੋ ਗਏ, ਬਾਕੀ ਏਰੀਏ ਦੇ ਵਿੱਚ ਵੀ ਤੁਸੀਂ ਜਿਹੜੇ ਪੰਜਾਬ ਨਾਲ ਸੰਬੰਧਿਤ ਬੱਚੇ ਨੇ ਸਕਾਲਰਸ਼ਿਪ ਦੇ ਰਹੇ ਹੋ।
ਹਾਂਜੀ।
ਉਹ ਬੱਚਾ ਕਿੱਥੇ ਤੱਕ ਜਾ ਸਕਦਾ ਹੈਗਾ, ਉਹਦੀ ਹਿੰਮਤ ਹੈਗੀ, ਤੁਸੀਂ ਉਹਦੀ ਹੈਲਪ ਕਰਦੇ ਰਹਿਣਾ।
ਬਿਲਕੁਲ, ਅਸੀਂ ਕਹਿੰਦੇ ਹਿੰਮਤ ਨਾ ਛੱਡੋ, ਪੈਸਾ ਪਿੱਛੇ ਪਿੱਛੇ ਹੈ, ਗੁਰੂ ਨੇ ਭੇਜਣਾ ਹੈ। ਜੇ ਤੁਸੀਂ ਸਹੀ ਹੋ ਔਰ ਤੁਹਾਡਾ ਪੜ੍ਹਨ ਦਾ ਮਨ ਹੈ, ਉਹਦੇ ਅੱਗੇ ਅਰਦਾਸ ਕਰੋ, ਦੇਣ ਵਾਲਾ ਉਹ ਹੈ।
ਅੱਛਾ, ਤੁਹਾਡੀ ਇਹ ਸੇਵਾ ਕਿੰਨੇ ਕੁ ਸਮੇਂ ਤੋਂ ਚੱਲ ਰਹੀ ਹੈ ਜੀ?
ਇਹ 2006 ਤੋਂ ਚੱਲ ਰਹੀ ਹੈ ਜੀ, ਤੇ 2012 ਦੇ ਵਿੱਚ ਸਾਡਾ ਪਹਿਲਾ ਸਕੂਲ ਲੁਧਿਆਣੇ ਬੇਗੋਆਣੇ ਵਿੱਚ ਹੋਇਆ ਸੀ। ਸਾਰਿਆਂ ਨੂੰ ਬੇਨਤੀ ਵੀ ਕਰਾਂਗੇ, ਸਾਡੀ ਵੈਬਸਾਈਟ educatpunjab.in, ਉਹਦੇ ਤੇ ਤੁਸੀਂ ਵਿਜ਼ਿਟ ਵੀ ਕਰੋ। ਔਰ ਸਾਡਾ ਸਕੂਲ ਹੈਗਾ ਲੁਧਿਆਣੇ ਦੇ ਵਿੱਚ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦੀ ਬੈਕ ਸਾਈਡ, ਬੇਗੋਆਣਾ ਇਲਾਕਾ ਹੈ, ਜਿੱਥੇ ਬੱਚਿਆਂ ਨੂੰ ਬਿਲਕੁਲ ਮੁਫਤ ਵਿੱਦਿਆ ਦਿੱਤੀ ਜਾਂਦੀ ਹੈ। ਔਰ ਇਸ ਤਰ੍ਹਾਂ ਦੇ ਸਾਡੇ 6 ਸਕੂਲ ਹੋਰ ਨੇ, ਜਿਵੇਂ ਕਿ ਪਟਿਆਲੇ ਇਲਾਕੇ ਦੇ ਵਿੱਚ ਦੋ ਸਕੂਲ ਹੈਗੇ ਨੇ, ਫਰੀਦਕੋਟ ਦੇ ਵਿੱਚ ਹੈ, ਬਠਿੰਡੇ ਦੇ ਵਿੱਚ ਹੈ, ਸ਼੍ਰੀ ਗੰਗਾ ਨਗਰ ਦੇ ਵਿੱਚ ਵੀ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਦੋ ਤਿੰਨ ਸਕੂਲ ਹੋਰ ਲੋਕੇਸ਼ਨਸ ਤੇ ਖੋਲ੍ਹਣ ਜਾ ਰਹੇ ਹਾਂ।
ਦਰਸ਼ਕੋ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਯਾਰ ਜੇ ਸੇਵਾ ਕਰਨੀ ਆ ਤਾਂ ਆਹ ਕਰੋ। ਗੁਰੂ ਸਾਹਿਬ ਨੇ ਕਿਹਾ ਸੀ, ‘ਗੁਰੂ ਦੀ ਗੋਲਕ ਗਰੀਬ ਦਾ ਮੂੰਹ’। ਅਸਲ ਦੇ ਵਿੱਚ ਉਹ ਸੇਵਾ ਇਹ ਇੱਥੇ ਚੱਲ ਰਹੀ ਆ ਵੀ ਜਿਹੜੀ ਗੁਰੂ ਦੀ ਗੋਲਕ ਇਹਨਾਂ ਨੇ ਗਰੀਬ ਵੱਲ ਉਹਦਾ ਮੂੰਹ ਖੋਲ੍ਹਿਆ ਹੋਇਆ ਨਾ। ਭੈਣ ਜੀ, ਸਹੀ ਗੱਲ ਆ ਇਹ?
ਬਿਲਕੁਲ ਹੈ ਜੀ। ਔਰ ਸਾਡੇ ਕੋਲ ਲੋਕੀ ਕਹਿੰਦੇ ਆ ਕਿ ਸਿਫਾਰਿਸ਼ੀ ਹੈ, ਅਸੀਂ ਕਹਿੰਦੇ ਸਾਡੀ ਸਿਫਾਰਿਸ਼ ਇਹ ਹੈ, ਜਿੰਨਾ ਲੋੜਵੰਦ ਓਨੀ ਉਹਦੀ ਸਿਫਾਰਿਸ਼ ਆਪੇ ਰੱਬ ਪਾਉਂਦਾ ਹੈ।
ਬਿਲਕੁਲ ਜੀ। ਅੱਛਾ, ਵੀਰ ਜੀ ਨੇ ਸਾਨੂੰ ਨਾ, ਅਸੀਂ ਅੰਦਰ ਬੈਠੇ ਸੀਗੇ, ਵੀਰ ਉਹ ਖੜ੍ਹੇ ਨੇ, ਉਹਨਾਂ ਵੱਲ ਵੀ ਇੱਕ ਵਾਰੀ ਝਾਤ ਮਰਵਾ ਦਿਓ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਸਾਰੀ, ਸਪੈਸ਼ਲ ਸਮਾਂ ਕੱਢ ਕੇ। ਵੀਰ ਜੀ, ਤੁਹਾਡਾ ਨਾਮ ਕੀ ਹੈ ਜੀ? ਅਗਮ ਤੇਜ ਸਿੰਘ। ਤੇਜ ਸਿੰਘ। ਇਹਨਾਂ ਨੇ ਦੱਸਿਆ, ਕਹਿੰਦੇ ਵੀ ਜਿਹੜੇ ਬੱਚੇ ਅਸੀਂ ਜਾ ਕੇ ਦੇਖਦੇ ਹਾਂ, ਜੇ ਸਾਨੂੰ ਲੱਗਦਾ ਹੁੰਦਾ, ਸਾਡੀ ਸਿਫਾਰਿਸ਼ ਕੀ ਹੁੰਦੀ ਆ ਵੀ ਜੇ ਸਾਡੇ ਸੰਸਥਾ ਨੂੰ ਲੱਗੂਗਾ ਵੀ ਵਾਕਈ ਯਾਰ ਲੋੜਵੰਦ ਆ, ਅਸੀਂ ਉਹਨੂੰ ਆਪਣੇ ਹੱਥਾਂ ਤੇ ਚੱਕ ਲੈਂਦੇ ਹਾਂ, ਉਹਦੀ ਲੋੜ ਹਰ ਇੱਕ ਪੂਰੀ ਕਰਨ ਦੀ ਸਟੱਡੀ ਦੇ ਨਾਲ ਸੰਬੰਧਿਤ ਪੂਰੀ ਕਰ ਦਿਆਂਗੇ। ਇੱਕ ਗੱਲ ਮੈਂ ਹੋਰ, ਭੈਣ ਜੀ ਉਹਨਾਂ ਨੇ ਮੈਨੂੰ ਵੀਡੀਓ ਦਿਖਾਈ ਇਹਨਾਂ ਦੇ YouTube channel ਤੇ, ਮੈਂ ਕਹਿਣਾ ਯਾਰ ਵੱਡੇ ਵੱਡੇ ਸਕੂਲਾਂ ਦੇ ਕਲਾਸਰੂਮ ਇਹੋ ਜਿਹੇ ਨਹੀਂ, ਮੇਰੇ ਖਿਆਲ 'ਚ ਏਸੀ ਨੇ, ਹੈ ਨਾ ਜੀ ਸਾਰੇ?
ਸਾਰੇ ਏਸੀ ਕਲਾਸਰੂਮ ਹੈ, ਸਮਾਰਟ ਕਲਾਸਰੂਮ ਹੈ। ਤੁਸੀਂ ਇੱਥੇ ਦੇਖ ਰਹੇ ਹੋ, ਅਸੀਂ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ extra curricular activities, activity based learning ਹੋ ਗਈ, ਅਬੈਕਸ ਕਲਾਸਿਸ ਅਸੀਂ ਦੇ ਰਹੇ ਹਾਂ ਬੱਚਿਆਂ ਨੂੰ, ਤੰਤੀ ਸਾਜ਼ ਹੋ ਗਏ, ਉਹਨਾਂ ਦਾ ਮਿਊਜ਼ਿਕ, ਆਰਟ ਦਾ ਹੋ ਗਿਆ, ਸਪੋਰਟਸ ਹੋ ਗਈਆਂ, ਇਹ ਸਾਰੀਆਂ ਅਸੀਂ ਫੈਸਿਲਿਟੀਜ਼ ਨਾਲ ਪ੍ਰੋਵਾਈਡ ਕਰ ਰਹੇ ਹਾਂ।
ਅੱਛਾ, ਇੱਕ ਸਵਾਲ ਮੇਰਾ ਭੈਣ ਜੀ, ਇਹ ਕੀ ਇਕੱਲੇ ਸਿੱਖ ਧਰਮ ਵਾਸਤੇ ਆ?
ਨਹੀਂ ਜੀ, ਕੋਈ ਵੀ ਹੋਵੇ ਜਿਹੜਾ ਲੋੜਵੰਦ ਹੈ। ਅੱਛਾ। ਉਹ ਕੋਈ ਵੀ ਹੋ ਸਕਦਾ।
ਕਿਸੇ ਵੀ ਧਰਮ ਨਾਲ ਸੰਬੰਧਿਤ?
ਕੋਈ ਵੀ ਧਰਮ।
ਪੰਜਾਬ ਦਾ ਹੋਵੇ ਪਰ?
ਕੋਈ ਵੀ ਹੋਵੇ।
ਅੱਛਾ, ਕੋਈ ਵੀ ਹੋਵੇ।
ਕਿਉਂਕਿ ਰਾਈਟ ਟੂ ਐਜੂਕੇਸ਼ਨ ਜੀ ਸਾਰਿਆਂ ਨੂੰ ਹੈਗਾ।
ਬਿਲਕੁਲ ਜੀ, ਬਿਲਕੁਲ। ਕਿੱਡੀ ਵੱਡੀ ਸੇਵਾ ਹਨਾ। ਮੈਂ ਕਹਿਣਾ ਵੀ ਸੱਚੀਓ ਮੈਂ ਇਹਨਾਂ ਦੀ ਸੇਵਾ ਸੁਣ ਕੇ ਬਾਗੋ ਬਾਗ ਹੋ ਗਿਆ। ਹੁਣ ਇੱਕ ਗੱਲ ਆ, ਇਹਨਾਂ ਨੇ ਜਮਾਂ ਨਹੀਂ ਕਿਹਾ ਵੀ ਅਸੀਂ ਸੇਵਾਵਾਂ ਲੈਂਦੇ ਹਾਂ, ਮੈਨੂੰ ਪਤਾ ਵੀ ਨਹੀਂ ਲੈਂਦੇ ਨੇ। ਮੈਨੂੰ ਐਂ ਲੱਗਦਾ ਵੀ ਜੇ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵੀ ਕਿਤੇ ਮੈਂ ਚੰਗੀ ਸੇਵਾ ਪਾਉਣੀ ਆ, ਆਪਦਾ ਦਸਵੰਧ ਕੱਢਣਾ ਗਾ, ਤਾਂ ਇੱਕ ਵਾਰੀ ਇੱਥੇ ਵੀ ਗੇੜਾ ਮਾਰੋ। ਲੈਂਦੇ ਹੋ ਜੀ ਦਸਵੰਧ ਤੁਸੀਂ? ਜੇ ਮੰਨ ਲਓ ਕੋਈ
ਇਹ ਸਾਰਾ ਪ੍ਰੋਜੈਕਟ ਹੀ ਸੰਗਤਾਂ ਦੇ ਦਸਵੰਧ ਨਾਲ ਚੱਲ ਰਿਹਾ। ਜੇ ਬੱਚਿਆਂ ਨੂੰ ਕੋਈ ਇੱਕ ਪੈਨ ਵੀ ਜਾਂਦਾ ਤੇ ਉਹ ਵੀ ਸੰਗਤ ਦੇ ਸਹਿਯੋਗ ਨਾਲ ਹੈਗਾ।
ਲਓ ਜੀ, ਗੱਲ ਇਹ ਆ ਵੀ ਹੁਣ ਕਿਰਪਾ ਕਰਕੇ ਇੱਕ ਤਾਂ ਕਰ ਦਿਓ ਵੀਡੀਓ ਸ਼ੇਅਰ, ਤਾਂ ਜੋ ਜਿਹੜੇ ਵੀਰ ਦਸਵੰਧ ਕੱਢਦੇ ਨੇ ਉਹਨਾਂ ਦਾ ਦਸਵੰਧ ਸਹੀ ਜਗ੍ਹਾ ਤੇ ਜਾਵੇ, ਉਹ ਇੱਥੇ ਜਾਂ ਕੋਈ ਇਹੋ ਜਿਹੀਆਂ ਹੋਰ ਸੇਵਾਵਾਂ ਦੇ ਰਹੇ ਨੇ ਉਹਨਾਂ ਕੋਲ ਜਾਵੇ। ਧੰਨਵਾਦ ਭੈਣ ਜੀ, ਸਾਰੀ ਸੰਸਥਾ ਦੇ ਜਿਹੜੇ ਜਿੰਨੇ ਵੀ ਆਗੂ ਖੜੇ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਇੰਨਾ ਵਧੀਆ ਤੁਸੀਂ ਸੇਵਾ ਦੇ ਰਹੇ ਹੋ।
Thank you ਤੁਹਾਡਾ, ਤੁਸੀਂ ਇਹਨੂੰ ਨਾਲ ਹੈਲਪ ਕੀਤਾ ਹੈ ਸੰਗਤਾਂ ਤੱਕ ਪਹੁੰਚਾਉਣ ਦੇ ਲਈ।
ਨਹੀਂ ਨਹੀਂ, ਹੈਲਪ ਸਾਡੀ ਨਹੀਂ, ਇਹ ਤਾਂ ਪਤਾ ਨਹੀਂ ਕਿਵੇਂ ਸਬੱਬ ਬਣ ਗਈ ਪ੍ਰਮਾਤਮਾ ਦੇ ਘਰੋਂ। ਸੋ ਧੰਨਵਾਦ ਦਰਸ਼ਕੋ ਬਹੁਤ ਬਹੁਤ ਜਿਹੜਾ ਇੰਨਾ ਪਿਆਰ ਦਿੰਦੇ ਹੋ। ਆਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਇਹ ਬਹੁਤ ਬੱਚਿਆਂ ਦੀ ਜ਼ਿੰਦਗੀ ਬਣਾ ਸਕਦੀ ਹੈ।
ਇੱਕ ਗੱਲ ਮੈਂ ਹੋਰ ਐਡ ਕਰਨਾ ਚਾਹਾਂਗੀ, ਜਿਹੜੇ ਵੀ ਦਰਸ਼ਕ ਦੇਖ ਰਹੇ ਨੇ, ਅਗਰ ਤੁਹਾਡੇ ਇਲਾਕੇ ਦੇ ਵਿੱਚ ਕੋਈ ਲੋੜਵੰਦ ਪਰਿਵਾਰ ਦਾ ਬੱਚਾ ਹੈ, ਉਹਨੂੰ ਮਦਦ ਦੀ ਲੋੜ ਹੈ, ਬੱਚਾ ਪੜ੍ਹਨ ਵਾਲਾ ਹੈ, ਤਾਂ ਜ਼ਰੂਰ ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਬੱਚਿਆਂ ਦੀ ਮਦਦ ਕਰਾਂਗੇ।
ਹਾਂਜੀ। ਬਿਲਕੁਲ ਜੀ, ਇਹਨਾਂ ਦੀ ਜਿਹੜੀ ਵੈਬਸਾਈਟ ਆ ਉਹ 'ਤੇ ਵੀ ਜਾ ਸਕਦੇ ਹੋ ਤੇ ਸਕਰੀਨ ਤੇ ਨੰਬਰ ਵੀ ਦਿੱਤੇ ਹੋਏ ਨੇ, ਉਹ 'ਤੇ ਵੀ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।